ਨਾ ਵੀਰੇ ਟੱਡਾ ਮੇਰਾ ਨਾਮ ਹੈ ਜੀ ਅਮਿਤ ਜਰੀਆਲ ਕਿੱਥੋਂ ਦੇ ਰਹਿਣ ਵਾਲੇ ਆ ਅਸੀਂ ਬੁੱਢਾਵੜ ਕੀ ਗੱਲਬਾਤ ਹੋਈ ਵੀਰੇ ਅਸੀਂ ਗੱਲਬਾਤ ਜੀ ਸਵੇਰੇ 4 ਵਜੇ ਮੇਰੀ ਵੱਡੀ ਭਝਾਈ ਜਿੱਦਾਂ ਉੱਠੇ ਆ ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦੀ ਅੰਦਰਲੀ ਸਾਈਡ ਤੋਂ ਅੱਛਾ ਜੀ ਕਿ ਅਹੀਂ ਬਾਹਰ ਸੁੱਤੇ ਦੇ ਸੀਗੇ ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਆਪਣੇ ਰੂਮ ਦਾ ਗਲੀ ਵਿੱਚ ਜਾ ਕੇ ਤੇ ਗਲੀ ਵਿੱਚੋਂ ਗ੍ਰਿਲ ਪੁੱਟੀ ਦੀ ਸੀਗੀ ਕੋਈ ਅੰਦਰ ਗਿਆ ਉਹਨਾਂ ਨੇ ਅੰਦਰ ਜਾ ਕੇ ਸਾਡਾ ਪੇਟੀਆਂ ਟਰੰਕ ਅਲਮਾਰੀ ਸਭ ਕੁਝ ਬੈੱਡ ਬੁੱਡ ਤੋਂ ਉਫਕੇ ਉਹਦੇ ਵਿੱਚੋਂ ਤਰਕੀਬਨ 9.5 ਤੋਲੇ ਸੋਨਾ ਸੀਗਾ ਵਿੱਚੋਂ 4.5 ਲੱਖ ਦੇ ਕਰੀਬ ਕੈਸ਼ ਸੀਗਾ ਜੀ ਉਹ ਲੈ ਕੇ ਜੀ ਭੱਜ ਗਏ ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ ਅਸੀਂ ਇੱਕ ਚਾਰ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ 6-7 ਬੰਦੇ ਸੀਗੇ ਕਸ ਉੱਤੇ ਸਾਨੂੰ ਕੁਝ ਨਹੀਂ ਪਤਾ ਚੱਲਿਆ ਕੋਈ ਆਵਾਜ਼ ਨਹੀਂ ਆਇਆ ਜੀ ਕੁਝ ਕੋਈ ਹਰਕਤ ਨਹੀਂ ਹੋਈ ਉਹਨੇ ਹੌਲੀ ਕਿਤੇ ਗੇਲ ਪੱਟੀਆ ਅੰਦਰੋ ਜਾ ਕੇ ਦਰਵਾਜ਼ਾ ਬੰਦ ਕੀਤਾ ਕੋਈ ਹਰਕਤ ਨਹੀਂ ਹੋਈ ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ ਆਪਾਂ ਸੁੱਤੇ ਸੁੱਤੇ ਸਵੇਰੇ 4 ਵਜੇ ਪਤਾ ਲੱਗਾ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋਂ ਲੋਕ ਜਿੱਦਾਂ ਬੈਕ ਸਾਈਡ ਤੋਂ ਘੁੰਮ ਕੇ ਆਏ ਗ੍ਰਿਲ ਪੁੱਟੀ ਪਈ ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਜੀ ਕੋਈ ਨਟ ਨਹੀਂ ਟੇਡਾ ਹੋਇਆ ਕੋਈ ਗ੍ਰਿਲ ਨਹੀਂ ਟੱਡੀ ਹੋਈ ਪਿਆਰ ਨਾਲ ਪੁੱਟ ਕੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਕਰਤੇ ਨੁਕਸਾਨ ਦੱਸੇ ਕਰਦੇ ਜੀ 4 4 4 4.5 ਲੱਖ ਰੁਪਏ ਕੈਸ਼ ਹੀਗਾ ਔਰ 9 9.5 ਤੋਲੇ ਸੋਨਾ ਸੀਗਾ ਜੀ ਬਸ ਪਰਸੀਗਾ ਬ੍ਰਦਰ ਦਾ ਉਹਦੇ ਵਿੱਚ ਆਧਾਰ ਕਾਰਡ ਵਗੈਰਾ ਪੈਨ ਕਾਰਡ ਵਗੈਰਾ ਏਟੀਐਮ ਵਗੈਰਾ ਕੈਸ਼ ਹੀਗਾ ਤੇ 2-4000 ਰੁਪਇਆ ਮਤਲਬ ਸਭ ਕੁਝ ਲੱਗੇ ਆ ਹਾਂ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਹੀ ਪ੍ਰਸ਼ਾਸਨ ਅੱਗੇ ਹੀ ਮੰਗਿਆ ਜੀ ਕਿ ਹੁਣ ਚੋਰਾ ਨੂੰ ਫੜੋ ਗਰੀਬ ਬੰਦੇ ਆ ਇਹ ਜੀ ਤੇ ਉਹ ਵੱਡੇ ਨੇ ਮੰਗ-ਮੁੰਕੇ ਕਿਤੋਂ ਪੈਸੇ ਕਿਤੇ ਹੁਣ ਬਾਹਰ ਜਾਣਾ ਹੈ ਵੀਜ਼ਾ ਲੱਗਿਆ ਜਿਹੜਾ ਥੋੜੇ ਦਿਨਾਂ ਟਿਕਟ ਕਰਵਾਣੀ ਸੀ ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ ਪ੍ਰਸ਼ਾਸਨ ਅੱਗੇ ਹੀ ਵੀ ਕਿ ਕੋਈ ਹੱਲ ਕਰੋ ਸਾਡੇ ਜੀ ਗਰੀਬ ਬੰਦੇ ਆਪਾਂ ਯਕੀਨ ਨਾਮ ਆ ਜੀ ਤੁਹਾਡਾ ਅਰਵਿੰਦਰ ਸਿੰਘ ਠੀਕ ਬਾਤ ਆ ਤੋ ਜੀ ਕੋਈ ਟਿਕਟ ਕਰਤੀ ਕਰਵਾ ਤੋ ਜਿਹੜੇ ਸੁਬੀਰ ਦੇ ਮੋਟਿਆਂ ਇੱਕ ਬੋਟੀ ਉੱਠੀ ਆ ਜਾਣਾ ਜਾਂਦਾ ਪੜਨਾ ਤੇ ਇੱਕ ਕੱਪੜੇ ਕਰਦੀ ਨੂੰ ਜਾਣਾ ਤੇ ਜਿਹੜੇ ਦੇਖੇ ਨੇ ਉਹ ਕਰਾ ਲਿਆ ਪਿਆ ਜਦੋਂ ਆਪੀ ਕਿਆ ਗਾਣਾ ਕਰਲਾ ਰੱਪੀ ਕਰਨ ਸੱਸ ਮੇ ਖੜਾ ਲਾ ਪਾ ਗਈ ਹੈ ਤੇ ਮੈਂ ਉੱਠ ਕੇ ਆਇਆ ਤੇ ਮੈਂ ਦੇਖਣਾ ਕਿਹੜਾ ਖੜਾ ਕਰਨੀ ਪਾ ਗਈ ਹੈ ਕਿ ਇਹ ਗਿਆ ਖੜਾ ਲਾ ਪਿਆ ਮੈਂ ਕਹਾਂ ਇਹ ਖੜਾ ਲਾ ਆਪੇ ਜਿੱਪਾ ਗੱਪ ਚਲ ਬੜੀਓ ਕਹਿੰਦੇ ਆਪਰੇ ਜਗ੍ਹਾ ਹੈ ਇਹ ਸੁੱਕਿਆ ਕਰਨੀ ਮੈਂ ਸੁੱਕਿਆ ਫਿਰ ਮੈਂ ਤੱਕੀ ਹੀ ਗਾੜੀ ਮੈਂ ਮਰ ਸਮਾਲਿਆ ਨੂੰ ਤੇ ਦੇਖਿਆ ਤੱਕੀ ਪੁੱਤੀ ਬਈ ਗੱਲ ਸਾਰੀ ਹ ਇਹ ਗੱਲ ਹੋਈ ਪਤਾ ਵੀ ਨਹੀਂ ਲੱਗਾ ਕਿ ਇਹ ਜਦੋਂ ਚੋਰ ਆਏ ਜਾਂ ਕਿਵੇਂ ਸੀ ਘਾਤੀ ਵੀ ਜੂ ਸੀ ਸਰ ਘਾ ਹੀ ਹੈ ਕੋਈ ਪਤਾ ਨਹੀਂ ਲੱਗਾ ਜੀ अच्छा जी कितने कोई पर में नुकसान अगेन ना हो गया जी दुकान जी गहना नोक तोड़े अच्छा जी हां ਤੇ 10000 ਰੁਪਿਆ ਦਾ ਇਹਨੂੰ ਹੀ ਪਤਾ ਬੋਟੀਆਂ ਰੱਖਿਆ ਨਹੀਂ ਜੀ ਇਹਨੂੰ ਸਾਰਾ ਸਾਮਾਨ ਆਹੀ ਗਿਣੀ ਵੀ ਨਹੀਂ ਲਾਇ ਕਰਾਤੀ ਦੀ ਇਹਦਾ ਕੋਈ ਇਹਨਾਂ ਕਰਾਤੀਦਾ ਹੈ ਸਰਪੰਚ ਸਾਹਿਬ ਨੂੰ ਕੀ ਮੰਨ ਕਰਦੇ ਦੇਖੋ ਇਨਸਾਨ ਮਿਲਣਾ ਜੀ ਦਾ ਹੋਰ ਕੀ ਹੈ ਗਰੀਬ ਆਦਮੀ ਮਰ ਜਿੰਮਨਾ ਵਾਹ ਵਾਹ ਕਰਕੇ ਜੋੜਿਆ ਮਰੋਂ ਲਾਗੇ ਉਹ ਕਰੀ ਜੀ ਕਰਦੇ ਥੋੜੇ ਠੀਕ ਹੈ ਜੀ ਹਾਂ ਤੁਹਾਡਾ ਮੇਰਾ ਨਾਮ ਸੰਗਰਾਮ ਸਿੰਘ ਹੈ ਸਰ ਜੁੱਜ ਪਿੰਡ ਵਿੱਚ ਤੁਹਾਡੇ ਵਾਰਦਾਤ ਹੋਇਆ ਕੀ ਗੱਲਬਾਤ ਹੈ ਜੀ ਇਹ ਬਾਰ ਵਾਰ ਜੀ ਦੋ ਹੋਈਆਂ ਸਾਡੇ ਚੋਰੀਆਂ ਰਾਤ ਔਰ ਅਣਪਛਾਤੇ ਬੰਦੇ ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਬਾਕੀ ਜੋ ਹੋਇਆ ਹੈ ਬਹੁਤ ਮੜਾ ਹੋਇਆ ਅਸੀਂ ਪਿੰਡ ਵਾਸੀ ਹੋਰ ਵੀ ਰਹਨੇ ਇੱਥੇ ਅਗਰ ਇਹਨਾਂ ਚੋਰਾ ਦਾ ਮੋ ਇਸ ਢੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਕਰਾਂ ਜਿਹੇ ਜਿਹੇ ਵਾਰਦਾਤਾਂ ਹੋਣ ਦੀ ਸੰਭਾਵਨਾ ਹੈ ਔਰ ਇਹਦੇ ਵਿੱਚ ਸਾਨੂੰ ਹੋਰ ਖਬਰ ਲੱਗੀ ਹੈ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਕਿਸੇ ਹੋਰ ਦੇ ਘਰ ਵੀ ਵੜਿਆ ਉਹ ਪਰਿਵਾਰ ਥੜਾ ਫੌਜੀ ਹੈ ਉਹ ਰਾਤ ਆਪਣੀ ਛਾਤੇ ਚੜ੍ਹ ਕੇ ਜੇਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ 'ਚ ਲੁਕ ਗਿਆ ਅੱਛਾ ਜੀ ਉਹਨਾਂ ਨੇ ਫਿਰ ਨਿਗਰਾਨੀ ਕੀਤੀ ਤੇ ਇਹ ਭੱਜ ਕੇ ਬਾਗ 'ਚ ਵੜ ਗਿਆ ਇਹ ਰਾਤ ਕੋਈ ਢਿਹੜ ਕੋਈ ਦੀ ਗੱਲ ਹੈ ਅੱਛਾ ਟੋਟਲ ਕਿੰਨਾ ਗੇ ਨੁਕਸਾਨ ਹੋਇਆ ਦੋਨਾਂ ਧਿਰਾਂ ਦੇ ਦੋਨਾਂ ਧਿਰਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ 22 ਲੱਖ ਰੁਪਏ ਦਾ ਹੈ ਟੋਟਲ ਸਾਰੀ ਸਮਾਨ ਜਿਹੜਾ ਹਾਂਜੀ ਹਾਂਜੀ 22 ਲੱਖ ਰੁਪਏ ਦਾ ਕੈਸ਼ ਕੈਸ਼ ਅਤੇ ਸੋਨਾ ਆ ਗਹਿਣੇ ਆ ਲੇਡੀਜ਼ ਦੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਕਾਰਵਾਈ ਕੀਤੀ ਜਾਏ ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਕੀ ਕਹਿੰਦੇ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਹੈ ਇਹ ਬੰਦੇ ਨੂੰ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਾਂ ਨੂੰ ਵਿਨਕੀਤ ਮਿਲੇ ਠੀਕ OK ਇਸ ਰਾਜ ਦੇ ਬੁੱਢਾਵੜ ਦੇ ਪਿੰਡ ਵਿੱਚ ਚੋਰੀ ਹੋਈ ਗੱਲ ਦਾ ਭਾਈ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਨੂੰ ਦੋ ਚੋਰੀਆਂ ਹੋਈਆਂ ਜੀ ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਜੀ ਕਮਿੰਦਰ ਸਿੰਘ ਦੇ ਘਰ ਚੋਰੀ ਇੱਕ ਬਿਲਜੀ ਦੇਖੋ ਜੀ ਮਲਿਸ ਦੇ ਘਰ ਚੋਰੀ ਹੋਈ ਹੈ ਇਹ ਸਟੋਰੀ ਦੇ ਸਬੰਧ ਵਿੱਚ ਅਸੀਂ ਜਿਹੜੀ ਤਤਤੀਸ਼ ਕਰ ਰਹੇ ਹਾਂ ਜੀ ਅਸੀਂ ਡੌਗ ਸਕਾਟ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜੀ ਸਿੱਟੇ ਵੀ ਜਿਹੜਾ ਅਸਲ ਜਿਹੜੇ ਦੋਸ਼ੀ ਹੋਣਾਂ ਨੂੰ ਛੇਤੀ ਛੇਤੀ ਗ੍ਰਿਫਤਾਰ ਕੀਤਾ ਜਾਊਗਾ ਤੇ ਚੈਨਲ 'ਚ ਛੇਤੀ ਛੇਤੀ ਟ੍ਰੇਸ ਕੀਤਾ ਜਾਊਗਾ ਹਾਂ ਜੀ ਕਿਤੇ ਸ਼ੱਕ ਸ਼ੁਕ ਜਾ ਹਾਂ ਜੀ ਆਪਣੇ ਡੌਗ ਸਕਾਟ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਜੀ ਜਿਤਨੀ ਸ਼ੱਕ ਹੋਈ ਦੱਸਣਗੇ ਕੁਝ ਨੂੰ ਹੋਵੇਗਾ ਇਹਦੇ ਬਾਰੇ ਪਤਾ ਕੀਤਾ ਜਾਊਗਾ ਜੀ ਜਿਹੜਾ ਵੀ ਅਜ ਮਲਜ਼ਮ ਪਾਇਆਗਾ ਉਹਨੂੰ ਬੜੀ ਕਰਕੇ ਬੰਦੀ ਰਾਣੀ ਮਿੰਦੇ ਚੋਰੀਚਾਰੀ ਕਰਦੇ ਆ ਕਿਤੇ ਉਹਨਾਂ ਦੇ ਫਿੰਗਰ ਪ੍ਰਿੰਟ ਮਿਲਦੀ ਕੋਈ ਤਾਂ ਹੋ ਸਕਦਾ ਏਦਾਂ ਜਿਹਾ ਹਾਂਜੀ ਹਾਂਜੀ ਉਹਨਾਂ ਦੇ ਸਾਡੇ ਕੋ ਫਿੰਗਰ ਪ੍ਰਿੰਟ ਵਗੈਰਾ ਦਾ ਰਿਕਾਰਡ ਹੁੰਦਾ ਸੀ ਉਹਨਾਂ ਨੂੰ ਲੈ ਕੇ ਦੁਬਾਰਾ ਜੀ ਉਹਨਾਂ ਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ ਸ਼ਾਮਿਲ ਤੇ ਤਤੀਸ਼ ਕਰਾਂਗੇ ਉਹਨਾਂ ਸਾਰੇ ਬੰਦੇ ਨੂੰ ਕਰਾਂਗੇ ਉਹਨਾਂ ਨੂੰ ਪੁੱਛਗਛ ਕਰਾਂਗੇ ਸਾਰੇ ਕਰਕੇ ਹਾਂ ਤੇ ਕੀ ਆਪ ਆਪਣਾ ਮੈਸੇਜ ਕੀ ਗਏ ਜੀ ਕਿ ਪਬਲਿਕ ਆਮ ਪਬਲਿਕ ਨੂੰ ਕਹਿੰਦੇ ਕਿ ਜਿਹੜਾ ਹੁਣ ਡੀਸੀ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੱਲ ਜਾਰੀ ਹੋਇਆ ਵੀ ਹੁਣ ਟਿਕਰੀ ਪਰੇ ਲਾਏ ਜਾਣ ਜੀ ਉਹ ਟਿਕਰੀ ਪਰੇ ਜਰੂਰ ਹੋ ਜਾਣ ਟਿਕਰੀ ਪਰੇ ਦੇ ਨਾਲ ਪੁਲਿਸ ਦਾ ਜਿਹੜਾ ਸ ਇਹਨਾਂ ਨੂੰ ਜਿਹੜੀ ਬਾਤinger ਵਰਤਾਂ ਚ ਉਹਨੂੰ ਟੈਸਟ ਕਰਤਾ ਜਸ